ਮੰਨ ਲਓ ਕਿ ਘੜਿਆਲ ਦਾ ਇੱਕ ਸੂਬੇਦਾਰ ਗੇਂਦਾ ਸਿੰਘ ਅੰਗਰੇਜ਼ ਦਾ ਇੱਕ ਬਹੁਤ ਵੱਡਾ ਯਾਰ ਬਣ ਚੁੱਕਿਆ ਸੀ। ਇਸ ਨੇ ਤਹੱਈਆ ਕਰ ਲਿਆ ਕਿ ਮੈਂ ਕੋਈ ਵੀ ਬੱਬਰ ਅਕਾਲੀ ਪਿੰਡਾਂ ਵਿੱਚ ਰਹਿਣ ਨਹੀਂ ਦੇਣਾ। ਇਹਨੇ ਮਨ ਬਣਾ ਲਿਆ ਕਿ ਮੈਂ ਅੰਗਰੇਜ਼ ਦਾ ਰਾਜ ਹਿੰਦੁਸਤਾਨ ਵਿੱਚ ਪੱਕਾ ਕਰਨ ਵਿੱਚ ਜੋ ਵੀ ਕਰ ਸਕਾਂਗਾ, ਕਰਾਂਗਾ। ਹਰ ਰੋਜ਼ ਕੋਈ ਨਾ ਕੋਈ ਚਿੱਠੀ ਅੰਗਰੇਜ਼ ਅਫਸਰਾਂ ਦੀ ਆਉਂਦੀ ਰਹਿੰਦੀ ਸੀ। ਸੂਬੇਦਾਰ ਗੇਂਦਾ ਸਿੰਘ, ਤੂੰ ਬਹੁਤ ਚੰਗੇ ਕੰਮ ਕਰ ਰਿਹਾ। ਤੂੰ ਬੱਬਰ ਅਕਾਲੀਆਂ ਨੂੰ ਫੜਾਉਣ ਵਿੱਚ ਅੰਗਰੇਜ਼ ਦੀ ਸਹਾਇਤਾ ਕਰ ਰਿਹਾ ਹੈ। ਉਹ ਦਿਨ ਦੂਰ ਨਹੀਂ ਜਦੋਂ ਤੂੰ ਲਾਇਲਪੁਰ ਦੀ ਬਾੜ ਵਿੱਚ ਅਣਗਿਣਤ ਮੁਰੱਬਿਆਂ ਦਾ ਮਾਲਕ ਹੋਵੇਗਾ। ਤੂੰ ਇਲਾਕੇ ਦਾ ਹਾਕਮ ਹੋਵੇਗਾ, ਲੋਕਾਂ ਦੇ ਤੂੰ ਫੈਸਲੇ ਕਰਿਆ ਕਰੇਗਾ। ਸੂਬੇਦਾਰ ਗੇਂਦਾ ਸਿੰਘ ਇੱਕ ਪਾਸੇ ਬਾਬੇ ਕਿਸ਼ਨ ਸਿੰਘ ਦੀ ਚਿੱਠੀ ਮਿਲੀ। ਉਸ ਵਿੱਚ ਇਹ ਲਿਖਿਆ ਸੀ, ਸੂਬੇਦਾਰ ਸਾਹਿਬ, ਅਸੀਂ ਤਾਂ ਸਿਰ ਉੱਤੇ ਕੱਫਣ ਬੰਨ੍ਹਦੇ ਹੋਏ ਅਸੀਂ ਪ੍ਰਣ ਕਰ ਰੱਖਿਆ ਹੈ ਕਿ ਦੇਸ਼ ਦਾ ਕੋਈ ਵੈਰੀ ਜਿਉਂਦਾ ਨਹੀਂ ਰਹਿਣ ਦੇਣਾ। ਅਸੀਂ ਕੋਈ ਉਹ ਬੰਦਾ ਜਿਉਂਦਾ ਨਹੀਂ ਛੱਡਣਾ ਜਿਨ੍ਹਾਂ ਅੰਗਰੇਜ਼ ਨੂੰ ਹਿੰਦੁਸਤਾਨ ਵਿੱਚ ਰੱਖਣ ਦੇ ਯਤਨ ਕਰ ਰਿਹਾ। ਚੰਗੀ ਕਰੇ ਤੂੰ ਇਸ ਕਰਮ ਤੋਂ ਬਾਜ਼ ਆ ਜਾਵੇਂ। ਬਾਬਾ ਕਿਸ਼ਨ ਸਿੰਘ ਦੀ ਇਹ ਚਿੱਠੀ ਪੜ੍ਹ ਕੇ ਸੂਬੇਦਾਰ ਗੇਂਦਾ ਸਿੰਘ ਨੇ ਜਵਾਬ ਵਿੱਚ ਲਿਖਿਆ ਕਿ ਉਹ ਕਿਸ਼ਨ ਸਿਆਂ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਮੈਂ ਤੇਰੀ ਤਾਕਤ ਨੂੰ ਵੀ ਜਾਣਦਾ ਹਾਂ, ਮੈਂ ਬੰਤਾ ਸਿੰਘ ਧਾਮੀਆਂ ਨੂੰ ਵੀ ਜਾਣਦਾ ਹਾਂ, ਮੈਂ ਸੰਤਾ ਸਿੰਘ ਧਾਮੀਆਂ ਨੂੰ ਵੀ ਜਾਣਦਾ ਹਾਂ, ਮੈਂ ਵਰਿਆਮ ਸਿੰਘ ਨੂੰ ਵੀ ਜਾਣਦਾ ਹਾਂ, ਮੈਂ ਬਹਿਬਲਪੁਰੀਏ ਨੂੰ ਵੀ ਜਾਣਦਾ ਹਾਂ। ਉਹ ਦਿਨ ਦੂਰ ਨਹੀਂ ਜਦੋਂ ਤੁਹਾਡਾ ਸਾਰਾ ਟੋਲਾ ਗ੍ਰਿਫਤਾਰ ਕਰਵਾ ਦਿਆਂਗਾ ਔਰ ਇਲਾਕੇ ਵਿੱਚ ਮੇਰੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ ਹੋਏ ਹੋ ਸਕੇਗਾ। ਉਹ ਦਿਨ ਦੂਰ ਨਹੀਂ ਜਦੋਂ ਮੇਰੀ ਹਵੇਲੀ ਵਿੱਚ ਅੰਗਰੇਜ਼ ਦੇ ਰਾਜ ਵਿੱਚ ਸੰਗਮਰਮਰ ਦੀਆਂ ਇੱਟਾਂ ਲੱਗਣ ਲੱਗਣਗੀਆਂ ਅਤੇ ਮੇਰਾ ਹੁਕਮ ਸਾਰੇ ਪਾਸੇ ਚੱਲੇਗਾ। ਕਿਸ਼ਨ ਸਿੰਘ ਨੇ ਸਾਰੇ ਬੱਬਰ ਅਕਾਲੀ ਸੂਰਮਿਆਂ ਨੂੰ ਇਕੱਠੇ ਕਰਕੇ ਇਹ ਸੂਬੇਦਾਰ ਦੀ ਚਿੱਠੀ ਪੜ੍ਹ ਕੇ ਸੁਣਾਈ। ਕੋਈ ਉਹ ਸੂਰਮਾ ਤਿਆਰ ਹੋਵੇ ਜੋ ਸੂਬੇਦਾਰ ਦੀ ਹਵੇਲੀ ਵਿੱਚ ਸੰਗਮਰਮਰ ਦੀਆਂ ਇੱਟਾਂ ਚੰਗੀ ਤਰ੍ਹਾਂ ਘੜ ਕੇ ਲਾ ਸਕੇ। ਦੁਸਹਿਰੇ ਵਾਲਾ ਦਿਨ ਸੀ। ਸੂਬੇਦਾਰ ਗੇਂਦਾ ਸਿੰਘ ਆਪਣੀ ਹਵੇਲੀ ਵਿੱਚ ਠੇਕੇ ਦੀ ਪੀ ਰਿਹਾ ਸੀ। ਕੋਲੇ ਮੁਰਗਾ ਭੁੱਜਿਆ ਪਿਆ ਸੀ। ਸੂਬੇਦਾਰ ਗੇਂਦਾ ਸਿੰਘ ਦਾ ਕਾਮਾ ਚੰਨਾ ਇਹਦੀਆਂ ਮੱਝਾਂ ਨੂੰ ਪੱਠੇ ਪਾਉਂਦਾ ਫਿਰਦਾ। ਸੂਬੇਦਾਰ ਇੱਧਰ ਉੱਧਰ ਟਹਿਲਦਾ ਫਿਰਦਾ ਸੀ। ਸੂਬੇਦਾਰ ਸਾਹਿਬ ਦਾ ਕੁੜਮ ਇਹਦੇ ਪਲੰਘ ਦੇ ਉੱਤੇ ਬੈਠਾ ਸੀ। ਸੂਬੇਦਾਰ ਦੇ ਕੁੜਮ ਦਾ ਯਾਰ ਨਾਲ ਆਇਆ ਬੈਠਾ ਸੀ। ਉਹਦਾ ਮੁੰਡਾ ਪੁਲਿਸ ਨੇ ਫੜਿਆ ਹੋਇਆ ਸੀ। ਉਹਨੂੰ ਛੁਡਵਾਉਣ ਵਾਸਤੇ, ਸੂਬੇਦਾਰ ਸਾਹਿਬ ਦੀ ਸਿਫਾਰਸ਼ ਲਵਾਉਣ ਵਾਸਤੇ ਸੂਬੇਦਾਰ ਦਾ ਕੁੜਮ ਆਇਆ ਹੋ ਬੈਠਾ ਸੀ। ਮੁੰਡੇ ਛੋਟੇ ਛੋਟੇ ਟੋਲੀਆਂ ਬਣਾ ਕੇ ਗੰਨੇ ਭੰਨ ਕੇ ਭੰਨੇ ਪਿੰਡ ਨੂੰ ਤੁਰੇ ਆ ਰਹੇ ਸਨ। ਰਾਵਣ ਨੂੰ ਅੱਗ ਲੱਗੀ ਤੋਂ ਬਾਅਦ ਅੱਜ ਗੰਨੇ ਨਵੇਂ ਕਰਨੇ ਨੇ। ਮੁਟਿਆਰਾਂ ਮੁਰਮੁਰੇ ਖਾ ਰਹੀਆਂ ਸਨ। ਇਸੇ ਪਿੰਡ ਵਿੱਚ ਦੋ ਬੰਗਾਲੀ ਬਾਬੇ, ਇੱਕ ਨੇ ਵਹਿੰਗੀ ਚੁੱਕੀ ਹੋਈ ਹੈ ਅਤੇ ਦੂਸਰੇ ਨੇ ਬੀਨ ਮੂੰਹ ਨੂੰ ਲਾਈ ਹੋਈ ਹੈ, ਬੀਨ ਵਜਾਉਂਦਿਆਂ ਤੁਰਿਆ ਆ ਰਹੇ ਸੀ। ਛੋਟੇ ਛੋਟੇ ਮੁੰਡੇ ਕਹਿ ਰਹੇ ਸਨ, ਬਾਬਾ ਜੀ ਇੱਥੇ ਸੱਪ ਦਿਖਾਓ, ਅਸੀਂ ਘਰੋਂ ਦਾਣੇ ਲਿਆ ਕੇ ਤੁਹਾਨੂੰ ਦੇਵਾਂਗੇ। ਵਹਿੰਗੀ ਵਾਲਾ ਬਾਬਾ ਕਹਿ ਰਿਹਾ ਸੀ ਕਿ ਪਿੰਡ ਦੇ ਸੱਥ ਵਿਚਾਲੇ ਬਹਿ ਕੇ ਤੁਹਾਨੂੰ ਨਵੇਂ ਨਵੇਂ ਸੱਪ ਵਿਖਾਵਾਂਗਾ। ਇੰਨੇ ਚਿਰਾਂ ਨੂੰ ਸਾਹਿਬ ਸੂਬੇਦਾਰ ਦੇ ਪੇਤਲਿਆਂ ਕੰਨਾਂ ਵਿੱਚ ਬੀਨ ਦੀ ਆਵਾਜ਼ ਪੈ ਗਈ। ਇਹਨੇ ਆਪਣੇ ਕਾਮੇ ਚੰਨੇ ਨੂੰ ਆਵਾਜ਼ ਮਾਰ ਕੇ ਆਖਿਆ, ਓਏ ਚੰਨਿਆ, ਮਾਰ ਸਾਲੇ ਬੀਨ ਵਾਲੇ ਨੂੰ ਆਵਾਜ਼, ਕਿਹੜਾ ਸਾਡੇ ਰੰਗ ਵਿੱਚ ਭੰਗ ਆ ਕੇ ਪਾਉਣ ਲੱਗ ਪਿਆ। ਆਪਣੇ ਕਾਮੇ ਚੰਨੇ ਨੂੰ ਸੂਬੇਦਾਰ ਨੇ ਜਿਵੇਂ ਆਖਿਆ, ਇਸ ਛੰਦ ਰਾਹੀਂ ਇਉਂ ਬਿਆਨ ਕੀਤਾ ਜਾ ਰਿਹਾ ਹੈ। ਹੋ ਦੇਖ ਜਰਾ ਬੀਨ ਵਾਲਾ ਕੌਣ ਆਇਆ ਏ, ਜਿਹਨੇ ਸਾਡੇ ਪਿੰਡ 'ਚ ਖਲਲ ਪਾਇਆ ਏ, ਜਿਹਨੇ ਸਾਡੇ ਪਿੰਡ 'ਚ ਖਲਲ ਪਾਇਆ ਏ। ਆਣ ਕੇ ਵਿਖਾਵੇ ਕਹੀਂ ਸੱਪ ਸਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਹਾੜਾ ਲਾ ਕੇ ਕਹਿੰਦਾ ਵਾਵਾ ਲੋਰ ਆਇਆ ਏ, ਠੇਕੇ ਦੇ ਨਸ਼ੇ ਨੇ ਕਿੰਨਾ ਜ਼ੋਰ ਪਾਇਆ ਏ, ਠੇਕੇ ਦੇ ਨਸ਼ੇ ਨੇ ਕਿੰਨਾ ਜ਼ੋਰ ਪਾਇਆ ਏ। ਬੀਨ ਤੇ ਨਚਾਵੇ ਜੌਹਰੀ ਨਾਗ ਪਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਆਖੀਂ ਤੈਨੂੰ ਸੂਬੇਦਾਰ ਵਾਜਾਂ ਮਾਰਦਾ, ਛੇਤੀ ਨਾਲ ਆਵੀਂ ਦੇ ਸੁਨੇਹਾ ਤਾਰਦਾ, ਛੇਤੀ ਨਾਲ ਆਵੀਂ ਦੇ ਸੁਨੇਹਾ ਤਾਰਦਾ। ਮੀਟ ਵਿੱਚ ਥੋੜਾ ਡਾਲ ਜਾ ਮਸਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਅਗਲੀ ਗਲੀ 'ਚ ਫੇਰ ਜਾਵੇ ਫੇਰ ਓ, ਛੇਤੀ ਨਾਲ ਆਵੇ ਨਾ ਲਗਾਵੇ ਦੇਰ ਓ, ਛੇਤੀ ਨਾਲ ਆਵੇ ਨਾ ਲਗਾਵੇ ਦੇਰ ਓ। ਦੇਵੇ ਸਾਹ ਸਾਡੇ ਚਰਦੇ ਪਿਆਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਆਖੀਂ ਉਹਨੂੰ ਬੜੇ ਵੇਖੇ ਨੇ ਸਪੇਰੇ ਮੈਂ, ਸਿਫਤ ਸੁਣੀ ਨੀ ਵੇਖੇ ਸੱਪ ਤੇਰੇ ਮੈਂ, ਸਿਫਤ ਸੁਣੀ ਨੀ ਵੇਖੇ ਸੱਪ ਤੇਰੇ ਮੈਂ। ਘਰੇ ਰੱਖਦੇ ਉਹ ਠੱਗਾਂ ਵਾਲੇ ਚਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਦੇਰ ਨਾ ਲਗਾਵੀਂ, ਛੇਤੀ ਆਵੀਂ ਚੰਨਿਆ, ਖੋਟੇ ਪੈਸੇ ਵਾਂਗੂ ਮੁੜ ਆਵੀਂ ਚੰਨਿਆ, ਖੋਟੇ ਪੈਸੇ ਵਾਂਗੂ ਮੁੜ ਆਵੀਂ ਚੰਨਿਆ। ਕਰੇ ਨਾ ਉਹ ਝੂਠ ਦੇ ਬਖਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਆਖੀ ਤੈਨੂੰ ਜਿਹੜਾ ਹੈ ਸੁਨੇਹਾ ਭੇਜਦਾ, ਸੂਬੇਦਾਰ ਵਫਾਦਾਰ ਅੰਗਰੇਜ਼ ਦਾ, ਸੂਬੇਦਾਰ ਵਫਾਦਾਰ ਅੰਗਰੇਜ਼ ਦਾ। ਤੋਰ ਨਾ ਦੇ ਪਿੰਡੋਂ ਕੱਢ ਕੇ ਦਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਕਹਿੰਦਾ ਦੁਨੀਆ ਨੀ ਵੇਖ ਵੇਖ ਰੱਜਦੀ, ਕੈਲ ਕਰੇ ਦੁਨੀਆ ਨੂੰ ਬੀਨ ਵੱਜਦੀ, ਕੈਲ ਕਰੇ ਦੁਨੀਆ ਨੂੰ ਬੀਨ ਵੱਜਦੀ। ਬਹੁਤਾ ਚਿਰ ਹੋਇਆ ਉਹਨੂੰ ਸੱਪ ਪਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ। ਹਾੜਾ ਪਾ ਕੇ ਕੁੜਮ ਨੂੰ ਕਹਿੰਦਾ ਹੋਰ ਪੀ ਲਈਏ, ਬੁੱਢੇ ਹੋ ਚਲੇ ਹਾਂ ਘੜੀ ਹੋਰ ਜੀ ਲਈਏ, ਬੁੱਢੇ ਹੋ ਚਲੇ ਹਾਂ ਘੜੀ ਹੋਰ ਜੀ ਲਈਏ। ਜੋਗੀ ਸਿੰਘਾ ਕਰੀ ਨਾ ਆਲੇ ਟਾਲੇ ਨੂੰ, ਜੋਗੀ ਸਿੰਘਾ ਕਰੀਏ ਨਾ ਆਲੇ ਟਾਲੇ ਨੂੰ। ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ, ਸੱਦ ਕੇ ਲਿਆਵੀਂ ਕਾਕਾ ਬੀਨ ਵਾਲੇ ਨੂੰ।